साइड पे साइड पे साइड पे साइड पे तो साइड पे तो आ सेड करने जाते आ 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 �

ਬੱਚੇ ਵਾਲੇ ਹਨ ਸਾਰੇ ਹੈਗੇ ਹਨ ਬੱਚੇ ਬਸ ਫਿਰ ਤਾਂ ਮੈਂ ਉਹੀ ਕਹਿੰਦੇ ਆ ਨਹੀਂ ਬੈਠਦੇ ਆ ਬੈਠ ਕੁ ਮਿੰਟ ਨਹੀਂ ਚਲੋ ਬੈਠਾ ਆਪਣਾ ਖੜਾ ਹੋਵੋ ਇਹ ਜੋ ਖੜਾ ਨਹੀਂ ਜਾਵੇ ਕਿਸੇ ਹਾਂ ਆ ਪਿੱਛੇ ਕਰੋ ਖੜਾ ਹੋਵੋ ਨਹੀਂ ਬੱਚਿਆਂ ਲਈ ਇੱਕ ਮਿੰਟ ਚਾਚੀ ਇੱਕੋ ਬੈਠ ਕੇ ਗੱਲ ਕਰਦੇ ਆ ਤੁਹਾਡੇ ਟ੍ਰੈਕਟਰ ਨਾਲ ਗੱਲ ਕਰ ਲਓ ਬੈਠ ਕੇ ਗੱਲ ਕਰ ਜਾਓ ਬੈਠ ਕੇ ਮਗਰ ਆ ਬੈਠ ਕੇ ਬੀਸੀ ਸਾਹਿਬ ਆ ਬੈਠ ਕੇ ਗੱਲ ਕਰਦੇ ਨੇ ਸਾਰੀ ਚਲੋ ਬੀਸੀ ਸਾਹਿਬ ਤਾਂ ਬੀਣਾ ਨਹੀਂ ਸੀ ਨਾ ਨਹੀਂ ਇੱਕ ਮਿੰਟ ਕੋਈ ਨਹੀਂ ਮੈਂ ਕਰਾ ਰਿਹਾ ਕਰਾ ਰਿਹਾ ਸਾਡੇ ਘਰ ਉੱਜੜ ਗਏ ਬੈਠਾ ਬੈਠੋ ਬੈਠੋ ਪੀਸ ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰ ਬੈਠੋ ਥੱਲੇ मुर्दाबा मुर्दाबाद मुरदाबादिन ਕਾਜਲ ਮੁਰਦਾ ਮੁਰਦਾਵਾ ਲੂਤਾ ਮੁਰਦਾ ਕਾਜੋ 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 ਹਰੇ ਹੁਣ ਮੈਨੂੰ ਮਿਲਿਆ ਮੈਨੂੰ ਦਵਾ ਚਲ ਜਾਣੀ ਉਹਨਾਂ ਦੇ ਕਿੰਨੇ ਦੇ ਰਖੜੀਆਂ ਦੱਸੋ ਬੰਨੂ ਕਹਿੰਦਾ ਇਹ ਕਿਹਦੀ ਕਤਲ ਦੀ ਹੁੰਦੀ ਹੈ ਇਹ ਦੱਸੋ ਬੈਜੋ ਅਮਰ ਹਸਪੀਟਲ ਬੈਜੋ ਅਮਰ ਹਸਪੀਟਲ ਬੈਜੋ ਸਾਡੇ ਬੱਚੇ ਸੜਕ 'ਤੇ ਮੁਰਦੇ ਨੇ ਚੰਗਾ ਉਹ ਆਰਾਡਮਿਨਿਸਟਰेटर ਰੂਸਟ ਐਡਮਿਨਿਸਟ੍ਰੇਸ਼ਨ ਤੋਂ ਆ ਦੇ ਲੋਕੋ ਹਾਂ ਬਾਕੀ ਦੱਸੋ ਕਿਹੜਾ ਬੱਚਾ ਦੇਖਿਆ ਜਿਹੜਾ ਬੱਚਾ ਦੇਖਿਆ ਤੁਸੀਂ ਜਿਹੜਾ ਬੱਚਾ ਦੇਖਿਆ ਤੁਸੀਂ ਕੋਈ ਉਹ ਨਾਲ ਦੁੱਖ ਦੀ ਕੋਈ ਬਰਾਬਰੀ ਕਿੰਨਾ ਦੀ ਗੱਲ ਹੈ ਇਹ ਮਕਾਨ ਕੱਢ ਕੇ ਕਿੰਨਾ ਦੀ ਗੱਲ ਕਰਨੀ ਸੀ ਉਸ ਤੇ ਉਹ ਕਿਹਾ ਉਹ ਤੁਹਾਨੂੰ ਕਿਹਾ ਉਹ ਮਕਾਨ ਕਿਉਂਵਾਇਓ ਅੱਜ ਤੁਸੀਂ ਕੱਲ ਦਾ ਜਵਾਬ ਪਸਤਾ ਤੱਕ ਤੁਸੀਂ ਕਿੱਥੇ ਰੁਕੇ ਸੀ ਸਾਨੂੰ ਇਹ ਜਵਾਬ ਦਿਓ ਤੁਸੀਂ ਸੁਪਰੀਮੋ ਡਿਸਟ੍ਰਿਕਟ ਦੇ ਕਿੰਨੂ ਮਿਲੇ ਹੋ ਮੈਡਮ ਮੈਂ ਕੋਸ਼ਿਸ਼ ਮੈਡਮ ਮੈਨੂੰ ਤਾਂ ਮਿਲਣੀ ਹੈ ਤੁਸੀਂ ਐਸਪੀ ਸਾਹਿਬ ਐਸਪੀ ਸਾਹਿਬ ਕਿਹੜੇ ਦੇ ਨਾਇਆਂ ਮੈਡਮ ਮੇਰਾ ਬੱਚਾ ਸਰਕਾਰੀ ਹਸਪਤਲ ਤੁਸੀਂ ਜਾ ਰਹੇ ਹੋ ਕਿਹੜੇ ਦੇ ਨਾਇਆਂ ਮੈਡਮ ਤੁਹਾਨੂੰ ਬਾਰ-ਬਾਰ ਅਸੀਂ ਕਿਹਾ ਹਸਪਤਲ ਆਜ ਤੁਸੀਂ ਅੱਜ ਕੀ ਕਰਨਾ ਹੈ ਮੈਨੂੰ ਇਹ ਬੈਂਟਾ ਵੀ ਤੁਸੀਂ ਅੱਜ ਕੀ ਕਰਨਾ ਹੈ ਮੈਂ ਉਹ ਹੀ ਕਹਿ ਰਿਹਾ ਤੁਸੀਂ ਅੱਜ ਵੀ ਕੀ ਕਰਨਾ ਸੜਕ ਦੀ ਖਤਮ ਹੋ ਗਈ ਸੀ ਦਾ ਬਾਹਰ ਜਾਣ ਤੁਸੀਂ ਤਾਂ ਨਹੀਂ ਆ ਸਿੱਧਾ ਪੀਐਮ ਮੋਦੀ ਨੂੰ ਪਿੱਛੇ ਝੜਦਾ ਬਹੁਤ ਦੁੱਖ ਦੀ ਗੱਲ ਹੈ ਦੇਖੋ ਅਸੀਂ ਬਾਰ-ਬਾਰ ਬਾਰ-ਬਾਰ ਅਸੀਂ ਵੀਡੀਓਸ ਪਾ ਰਹੇ ਹਾਂ ਅਸੀਂ ਤੇਰੇ ਨਾਲ ਤੁਸੀਂ ਆਓ ਨਹੀਂ ਪੈ ਜੀ ਵੀ ਤੁਸੀਂ ਅੱਜ ਆਏ ਹੋ ਤੁਸੀਂ ਸਾਰਾ ਕੁਝ ਕੋਈ ਕੁਝ ਸੀ ਸਾਰਾ ਕੁਝ ਛੱਡਦਾ ਜੀ ਅਸੀਂ ਸਾਰਾ ਕੁਝ ਛੱਡਦਾ ਅਸੀਂ ਕੋਈ ਨਹੀਂ 25 ਲੱਖ ਕੋ ਚਲੇ ਗਏ ਮੋਰੀ ਸਾਸਲਾ ਪਤਾ ਉਹ ਗੇਰੇਡ ਗੱਲ ਕਰਦੇ ਹੁੰਦੇ ਹੈ ਅੰਛ ਨੀਨ ਨੂੰ ਨਾਦ ਮੈਡਮ ਬੜੀ ਗੱਲ ਆਨੇ ਆਪ ਦਾ ਬੰਦਾ ਨਹੀਂ ਸੀ ਕਿ ਕਾਤਾ ਹੈ ਕਿ ਤੁਸੀਂ ਆਪਾਂ ਅੱਜ ਆਏ ਹੋ ਆਪਾਂ ਆ ਜਾਣ ਦਾ ਮੰਤਵ ਕੀ ਹੈ ਚਲੋ ਦੱਸੋ ਆ ਜਾਣ ਦਾ ਰੀਜ਼ਨ ਕੀ ਹੈ ਮੈਂ ਤੁਹਾਡੇ ਦੇ ਸਿਰ ਹੱਥ ਜੋੜ ਕੇ ਦਿੰਦੀ ਹਾਂ ਤੁਹਾਡੇ ਦੁੱਖ ਦੇ ਅੱਗੇ ਮੈਂ ਕੁਝ ਨਹੀਂ ਕਹ ਕੁਝ ਵੀ ਇੱਕੋ ਵੀ ਨਾਮ ਮੈਂ ਕੁਝ ਕਹਿ ਸਕਦੀ ਨਾਮ ਹੈ ਕੁਝ ਵੀ ਨਹੀਂ ਸਕਦਾ ਮੈਂ ਆਪ ਦੇਖੇ ਵਿੱਚ ਤਾਂ ਮੈਨੂੰ ਪਤਾ ਹੈਗਾ ਮੈਂ ਕੁਝ ਨਹੀਂ ਕਹਿਣਾ ਤੁਸੀਂ ਜੋ ਤੁਹਾਡਾ ਗੁੱਸਾ ਹੈਗਾ ਸਭ ਕੁਝ ਦੱਸ ਇੱਕ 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 ਮੈਂ ਕੁਝ ਨਹੀਂ ਕੁਝ ਨਹੀਂ ਕੋਈ ਹੋਰ ਕਿਸੇ ਤਰੀਕੇ ਦਾ ਕੁਝ ਕਿ ਮੈਂ ਕੁਝ ਇੱਕ ਬੂੰਦ ਵੀ ਕੁਝ ਉਹਨੂੰ ਜਸਟੀਫਾਈ ਕਰ ਰਹੀ ਹਾਂ ਕੁਝ ਨਹੀਂ ਕਰ ਰਹੀ ਹਾਂ ਜਾਂ ਇਹ ਕਹਿ ਰਹੀ ਹਾਂ ਉਹ ਕਹਿ ਰਹੀ ਹਾਂ ਮੈਂ ਤਾਂ ਖੁਦ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਇੱਕ ਮਿੰਟ ਇੰਨਾ ਕਿਤਾ ਬੰਦ ਹੈ ਇੰਨਾ ਬੋਲੋ ਜੀ ਬੋਲੋ ਇੰਨਾ ठीक है एक एक मदर एक एक फादर इल्ला कुछ फिर भी जे तो आधे बेले छगा मैं छू भी नहीं करा बिल्कुल नहीं मैं सीधा वासे मा, बिल्कुल नहीं का कुछ नहीं खेल बिल्कुल नहीं खेल तू फिर क्या था टाडा सर मथे साडे वास्ते तभी तू तो बढ़ती कुछ नहीं है पब्लिक तो फिर रोल था ठीक नहीं मीना पूरा ਇੱਕ ਮਿੰਟ ਚਲੋ ਮੈਨੂੰ ਮੈਡਮ ਮੈਨੂੰ ਇਹ ਦੱਸੋ ਤੁਸੀਂ ਮੈਨੂੰ ਰੀਜਨਸ ਦਾ ਦੱਸੋ ਤੁਸੀਂ ਸਾਨੂੰ ਰੀਜਨ ਦੱਸੋ ਵੀ ਤੁਸੀਂ ਕਿਉਂ ਨਹੀਂ ਆਏ ਇੱਕ ਮਿੰਟ ਚਲੋ ਮੈਨੂੰ ਸਾਨੂੰ ਰੀਜਨ ਦੱਸ ਦੋ ਵੀ ਤੁਸੀਂ ਕਿਉਂ ਨਹੀਂ ਆਏ ਅਸੀਂ ਸੀਮ ਦੇ ਅਮਰ ਹਸਪੀਟਲ ਦੇ ਇੱਕ ਮਿੰਟ ਇਹ ਗੱਲ ਖਤਮ ਹੋ ਗਈ ਇੱਕ ਮਿੰਟ ਬੋਲਣ ਦਿਓ ਚਲੋ ਨੰਬਰੀ ਕੇ ਅਮਰ ਹਸਪੀਟਲ ਆਏ ਜੀ ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਮਰੇ ਅਤੇ ਬੱਚੇ ਰਜਿੰਦਰਾ ਜੀ ਅਮਰ ਹਸਪੀਟਲ ਇਥੇ ਆ ਦੋ ਬੱਚੇ ਜੋ ਇਨਫਰਮੇਸ਼ਨ ਆ ਉਹ ਇੰਜਰਡ ਸੀ ਠੀਕ ਹੈ ਜੀ ਤੁਸੀਂ ਇਹ ਕਹਿ ਕੇ ਕਿ ਅਮਰ ਹਸਪੀਟਲ ਗਏ ਬਾਰ-ਬਾਰ ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜਦੋਂ ਆਪਣਾ ਪੁੱਤ ਜਾਂਦਾ ਨਾ ਫਿਰ ਪਤਾ ਲੱਗਦਾ ਆਪਣੀ ਬੇਟੀ ਜਾਂਦੀ ਹੈ ਫਿਰ ਪਤਾ ਲੱਗਦਾ ਸਾਰੇ ਅਸੀਂ ਸਾਰੇ ਸਾਰੇ ਆਪਾਂ ਬੈਂਤੀਆਂ ਪੁੱਤਾਂ ਦੀ ਤੁਹਾਨੂੰ ਖੁਸ਼ਾ ਨਹੀਂ ਹੈ ਸਡਾ ਦੁੱਖ ਹੈ ਸਾਡੇ ਸਾਲੀਏ ਬਾਹਰ ਕੋਈ ਨਾ ਆਵੇ ਸਾਡੇ ਘਰ ਆਉਣ ਨਾਲ ਮਰਨ ਲੱਗ ਜਾਣੀ ਪਰਵਾਹ ਨਹੀਂ ਕਿ ਉਹ ਜੰਮੇ ਹੋਰ ਅਸੀਂ ਇੱਥੇ ਜੰਮੇ ਕਿਉਂ ਅਸੀਂ ਤਾਂ ਇਹ ਤੋਂ ਵੀ ਕਿਵੇਂ ਪਾਕਿਸਤਾਨ ਜਾਂ ਬੱਚੇ ਸਾਡੇ ਇੱਥੇ ਕਿਉਂ ਆਏ ਉਹ ਐਵੇਂ ਖਤਮ ਹੋ ਗਏ ਮੈਂ ਉਹ ਐਵੇਂ ਖਤਮ ਹੋ ਗਏ ਜਿੰਨੇ ਕਿਰੇ ਮੇਰੇ ਖਤਮ ਹੋ ਗਏ ਤੁਸੀਂ ਦੇਖੋ ਕਿਰੇ ਮੇਰੇ ਖਤਮ ਹੁੰਦੇ ਰਿਹਾ ਐਵੇਂ ਖਤਮ ਹੋਏ ਨੇ ਸਾਡੇ ਬੱਚੇ ਤੁਸੀਂ ਇੱਧਰ ਇਕੱਲਾ ਡਰਦੇ ਹੋ ਅਸੀਂ ਬੰਦੇ ਚ ਬੈਠੇ ਤੁਸੀਂ ਇੱਕ ਦਿਨ ਤਾਂ ਦੇ ਤੁਸੀਂ ਇੱਕ ਵਾਰ ਲੈ ਲੈਂਦੇ ਅਸੀਂ ਫੜ ਕੇ ਲਵਾਗੇ ਤੁਸੀਂ ਕੋਈ ਗੱਲ ਨਹੀਂ ਹੈ ਮੈਂ ਆਪਣੀ ਹੈ ਹੁਣ ਉਹ ਤਾਂ ਹੁਣ ਤੁਹਾਡਾ ਹੁਣ ਪੁੱਛ ਨਹੀਂ ਐਕਸੈਪਟੇਬਲ ਨਹੀਂ ਹੈ ਕੋਈ ਨਹੀਂ ਕੋਈ ਕੁਝ ਵੀ ਹੋਣਾ ਸਿਟੀ ਦੇ ਸਾਡੇ ਨਹੀਂ ਕਰ ਸਕਦੇ ਕਿਉਂਕਿ ਜਿਹੜਾ ਸਾਡਾ ਵਿਭਾਗ ਹੈ ਨਾ ਹੁਣ ਖੱਟ ਚੁੱਕਿਆ ਹੈ ਬਿਲਕੁਲ ਸਹੀ ਕਹਿ ਰਹੇ ਹੋ ਹੁਣ ਅਸੀਂ ਸਾਰੇ ਸਾਨੂੰ ਦੇਖਦੇ ਖਾਣਾ ਗੁੱਸਾ ਚੜਦਾ ਹੈ ਅਸੀਂ ਬੰਦੀ ਕਰ ਰਹੇ ਹਾਂ ਉਹੀ ਟਿੱਪਰ ਤੇ ਹੋ ਤੇ ਸਾਡੇ ਉੱਤੇ ਸਾਡੇ ਉੱਪਰ ਚਾੜ ਦਿਓ ਅਸੀਂ ਇਹ ਗੱਲ ਸਾਰਾ ਕੁਝ ਮਾਫ ਹੈ ਉਹ ਲੱਗੇ ਸਾਡੇ ਉੱਪਰ ਸਾਡੇ ਕਰਵਾ ਨਹੀਂ ਸਾਰੇ ਬੰਦੇ ਦਾ ਕੋਈ ਉਸਨੇ ਚੱਲੇਗਾ ਸਾਡੇ ਸਾਡੇ ਬੱਚੇ ਦਾ ਇਸ ਨੂੰ ਖਤਮ ਕਰ ਦਿਓ ਬੱਚੇ ਦੋਨੋਂ ਦੇਖੋ ਇੱਕ ਤਾਂ ਮੈਨੂੰ ਜੀ ਇੱਕ ਤਾਂ ਬੱਚੇ ਕੋ ਆਏ ਇਹਨਾਂ ਦਾ ਇਨਸਾਫ ਹੈ ਰਸਤੇ ਦੇਖੋ ਇੱਕ ਨਾ ਹੋ ਰਿਹਾ ਤੁਹਾਨੂੰ ਪੰਨੇ ਆ ਕੇ ਸੁਣਾਉਣੇ ਚਾਹੀਦਾ ਤੁਹਾਨੂੰ ਕਿਪਰ ਲਿਆਓ ਛੱਡ ਦੇ ਚਾੜ ਦਿਓ ਅੱਠ ਹੋ ਗਏ 10 ਅੱਧੀ ਦਾ ਵਾਰ ਖਤਮ ਹੋ ਗਿਆ ਸਾਰਾ ਕੰਮ ਤੁਹਾਨੂੰ ਮਾਫਵੇਂ ਤੁਸੀਂ ਅਸੀਂ ਲਿਖ ਕੇ ਦੇ ਦਿੰਦੇ ਨੇ ਮੈਂ ਤੁਹਾਨੂੰ ਸਾਰਾ ਕੰਮ ਮਾਫ ਦੇ ਮੈਂ ਉਹੀ ਕਹਿ ਰਿਹਾ ਤੁਸੀਂ ਸਾਰੇ ਚੁੱਪ ਕਰਦੇ ਨੇ ਤੁਸੀਂ ਮੈਨੂੰ ਵੈਲਿਡ ਰੀਜਨਸ ਤਾਂ ਦੇ ਦਿਓ ਮੈਂ ਤੁਹਾਨੂੰ ਬਾਰ-ਬਾਰ ਪੁੱਛ ਰਿਹਾ ਹਾਂ ਜੀ ਤੁਸੀਂ ਵੈਲਿਡ ਰੀਜਨਸ ਬੋਲਦੇ ਨਹੀਂ ਕੋਈ ਨਾ ਬੋਲੇ ਹਾਂ ਜੀ ਆਪਾਂ 2 ਮਿੰਟ ਤਾਂ ਬੋਲੋ ਬੋਲੋ ਮੈਂ ਨੇ ਕੋਈ ਕਰੋ ਲੇਕਿਨ ਪਹਿਲਾਂ ਜਿਹੜਾ ਮੇਰੇ ਕੁਐਸਚਨ ਦਾ ਪਹਿਲਾ ਆਨਸਰ ਕਰੋ ਫਿਰ ਆਪਾਂ ਨੈਕਸਟ ਕੁਐਸਚਨ ਕਰਾਂ ਹਾਂਜੀ ਸਾਰਾ ਕੁਝ ਕਰੋ ਬੋਲੋ ਪਹਿਲਾਂ